ਜਿਹੜਾ ਅਗਲਾ ਟਰੈਕਟਰ ਦਿਖਾਵਾਂਗੇ ਤੁਹਾਨੂੰ, ਇਹ ਲੱਖ ਤੋਂ ਥੱਲੇ ਦਵਾਵਾਂਗੇ ਆਪਾਂ।
ਦਾ ਬਾਈ।
ਵੀਡੀਓ ਤੇ ਕਿੰਨੇ ਟਰੈਕਟਰ ਵੇਚਦੇ?
ਵੀਡੀਓ ਪਿਛਲੀ ਵਾਰੀ ਬਾਈ 5 ਵੇਚ ਗਏ।
ਠੀਕ ਹੈ ਜੀ, ਪੱਕਾ?
ਪੱਕਾ, ਇਹ ਸਾਰੇ ਨਵੇਂ ਹੈ।
ਲੈ ਵੀ ਆਹ ਵੀਰ ਨੇ ਨਾ ਪੰਜ ਟਰੈਕਟਰ ਵੇਚਤੇ ਵੀਡੀਓ ਤੇ। ਜਿਹੜੀ ਡਿਮਾਂਡ ਬਈ?
1,65,000 ਰੁਪਇਆ ਬਾਈ।
ਮੌਕੇ ਤੇ ਬਈ?
55,000 ਦਾ ਦੇ ਦਾਂਗੇ।
ਡੇਢ ਦਾ ਲੈ ਜਾਓ ਬਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਖੜੇ ਸੀਗੇ, ਬਾਈ ਦੀਪ ਆਪਣੇ ਨਾਲ ਆ, ਕਰਦੇ ਹਾਂ ਗੱਲਬਾਤ। ਤੇ ਅੱਜ ਤੁਹਾਨੂੰ ਬਾਈ ਜੀ ਸਾਰੇ ਡਾਊਨ ਮਾਡਲ ਤੇ ਛੋਟੇ ਮੁੱਲ ਦੇ ਟਰੈਕਟਰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਠੀਕ ਹੋ ਬਾਈ ਜੀ?
ਵਧੀਆ ਬਾਈ ਜੀ।
ਵਧੀਆ ਵਧੀਆ ਬਾਈ ਜੀ। ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ ਜੀ?
ਹੈਗੇ ਆ ਬਾਈ 6-7 ਟਰੈਕਟਰ।
ਠੀਕ ਆ ਬਾਈ ਜੀ, ਜਿਵੇਂ ਮੈਂ ਕਿਹਾ ਬਾਈ ਜੀ, ਸਾਰੇ ਡਾਊਨ ਮਾਡਲ ਨੇ।
ਹਾਂ ਹਾਂ, ਸਾਰੇ ਡਾਊਨ ਮਾਡਲ ਨੇ।
ਠੀਕ ਆ ਬਾਈ ਜੀ। ਇਹ ਬਾਈ ਜੀ ਹੈਗਾ ਗਾ ਡਾਊਨ ਮਾਡਲਾਂ ਦਾ ਕਿੰਗ। ਜਿਹੜਾ ਮਰਜ਼ੀ ਡਾਊਨ ਮਾਡਲ ਟਰੈਕਟਰ ਲੈਣਾ ਹੋਇਆ, ਜ਼ਿਆਦਾਤਰ ਫਾਰਮ ਟਰੈਕ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਮੰਡੀ ਦੀ ਲੋਕੇਸ਼ਨ ਕੀ ਹੈ ਬਾਈ ਜੀ?
ਬਾਈ ਮੰਡੀ ਆਪਣੀ ਮੰਡੀਆਂ ਦੇ ਵਿਚਾਲੇ ਆ, ਪੈਟਰੋਲ ਪੰਪ ਦੀ ਜਮਾਂ ਨਾਲ ਹੈ।
ਠੀਕ ਹੈ, 27 ਨੰਬਰ ਪਲਾਟ ਹੈ।
ਮੰਨ ਲਾ ਜਿਹੜੀ ਰੋੜੀ ਰੋਡ ਉਹਦੇ ਉੱਪਰ ਹੈ।
ਠੀਕ ਹੈ ਬਾਈ।
ਤੂੰ ਗੜੂ ਸੜਕ ਤਲਵੰਡੀ ਤੋਂ ਚੌਂਕ ਤੋਂ ਅੱਗੇ ਥੋੜੀ ਜਾ ਕੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂ,
ਤੇ ਮੋਬਾਈਲ ਨੰਬਰ ਬਾਈ ਜੀ?
97815 31564।
ਠੀਕ ਹੈ ਬਾਈ ਜੀ।
ਹਾਂ,
ਚਲੋ ਵੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ ਫਾਰਮ ਟਰੈਕ ਤੋਂ, ADI ਤੋਂ 60 ਦਾ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ?
99।
ਠੀਕ ਹੈ ਜੀ। ਡਬਲ ਕਲੱਚ ਜਾ ਕੇ ਬਾਈ ਜੀ?
ਹਾਂ, ਡਬਲ ਕਲੱਚ ਆ ਬਾਈ।
ਠੀਕ ਹੈ ਜੀ। ਲਓ ਵੀ ਡਬਲ ਕਲੱਚ ਚ ਆ ਗਿਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਾਈ ਹੈਗੇ ਨੇ 35 ਤੋਂ 40 ਪੈਸੇ।
ਠੀਕ ਹੈ ਜੀ।
ਠੀਕ ਹੈ, ਮਰਗਾਟਾਂ ਦਾ, ਵਾਡੀ ਲਾਈਨ ਦਾ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਸ਼ੋਅ ਤੁਹਾਡੇ ਸਾਹਮਣੇ ਤੇ ਥੋੜੀ ਜੀ ਪਫਾਰ ਹੈਗੀ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਫੁੱਲ ਚੰਗਾ ਟਰੈਕਟਰ, ਬੰਦਾ ਵਾਹ ਕੇ ਲਿਜਾ ਸਕਦਾ ਹੈ।
ਠੀਕ ਹੈ ਬਾਈ ਜੀ, ਮਤਲਬ ਦੱਸ ਕੇ ਦੋਗੇ ਜਿਹੜੀ ਗੱਲ ਹੈਗੀ ਹੈ ਨਾ।
ਹਾਂ, ਚਲਾਈ ਦਾ ਬਹੁਤ ਸਾਫ ਟਰੈਕਟਰ ਹੈ।
ਠੀਕ ਹੈ ਬਾਈ ਜੀ। ਠੀਕ ਹੈ। ਲਓ ਵੀ ਚਲਾਈ ਦਾ ਬਾਈ ਕਹਿੰਦਾ ਪੂਰਾ ਓਕੇ ਹੈਗਾ, ਜੇ ਵੱਡੇ ਟਰੈਕਟਰ ਨਾਲ ਰੱਖਣਾਗਾ ਤਾਂ ਪੂਰਾ ਵਧੀਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈਗਾ ਬਾਈ ਜੀ, ਫਾਰਮ ਟਰੈਕ ਪਹਿਲਾਂ ਹੀ ਵਾਹ ਕੇ ਮੁੜਿਆ ਹੁੰਦਾਗਾ। ਤੇ 99 ਮਾਡਲ ਤੇ ਇਹਦੀ ਡਿਮਾਂਡ ਬਾਈ?
1,65,000 ਰੁਪਇਆ ਬਾਈ।
ਮੌਕੇ ਤੇ ਬਾਈ?
55,000 ਦਾ ਦੇ ਦਾਂਗੇ।
ਡੇਢ ਦਾ ਲੈ ਜਾਓ ਬਾਈ।
ਦੇ ਦਾਂਗੇ ਚਲੋ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ Swaraj855, ਬਾਹਰ ਪੰਪ ਵਾਲਾ ਹੈਗਾ ਬਾਈ ਜੀ?
ਹਾਂਜੀ ਹਾਂ, ਬਾਹਰ ਪੰਪ ਆ ਬਾਈ।
ਠੀਕ ਹੈ ਜੀ। ਕੰਡੀਸ਼ਨ ਬਾਈ ਜੀ?
ਨਹੀਂ ਬਾਈ, ਸਾਰਾ ਓਰੀਜਨਲ ਆ, ਨਵੇਂ ਟਾਇਰ ਆ ਚਾਰੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ, 2001 ਮਾਡਲ ਹੈ।
ਠੀਕ ਹੈ ਜੀ। ਲਓ ਵੀ ਠੀਕ ਹੈ, 12 ਦੇ ਟਾਇਰਾਂ 'ਚ ਬਾਈ ਜੀ?
ਹਾਂ, 12 ਟਾਇਰਾਂ ਦੀ ਹੈ।
ਠੀਕ ਹੈ ਜੀ। ਲਓ ਵੀ 2001 ਮਾਡਲ ਹੈਗਾ, 12 ਦੇ ਟਾਇਰਾਂ 'ਚ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ ਟਰੈਕਟਰ ਪੂਰਾ ਓਕੇ। ਇੰਜਨ ਗੇਅਰ ਬਾਈ?
ਇੰਜਨ ਗੇਅਰ ਬਾਈ ਤਸੱਲੀ ਵਾਲਾ ਬੰਦਾ ਵਾਹ ਕੇ ਲਿਆ ਸਕਦਾ।
ਠੀਕ ਹੈ ਜੀ। ਮਗਰਾਟ ਮਗਰੂਟ ਸਭ ਨੇ ਬਾਈ?
ਸਾਰੇ ਨਾਲ ਦੇ ਆ ਬਾਈ।
ਠੀਕ ਹੈ ਜੀ। ਲਓ ਵੀ ਸਾਰੇ ਨਾਲ ਦੀ ਮਗਰਾਟ ਮਗਰੂਟ ਨੇ। ਬਾਕੀ ਤੁਹਾਨੂੰ ਟਾਇਰ ਦੱਸਤਾ ਬਾਈ ਜੀ। ਤੇ 2001 ਮਾਡਲ ਆ ਤੇ ਇਹਦੀ ਡਿਮਾਂਡ ਬਾਈ?
2,10,000 ਰੁਪਇਆ ਬਾਈ।
ਠੀਕ ਹੈ ਜੀ। ਮੌਕੇ ਤੇ ਬਾਈ?
ਦੇ ਦਾਂ 195 ਦਾ।
ਠੀਕ ਹੈ। ਲਓ ਵੀ 1,95,000 ਦਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 745 ਦਾ।
45 ਦਾ ਜੀ।
ਇਹ ਟਰੈਕਟਰ ਮੈਂ ਕਹਿੰਦਾ ਬਹੁਤ ਜ਼ਿਆਦਾ ਘੱਟ ਮਿਲਦੇ ਨੇ ਨਾ ਬਾਈ?
ਹਾਂ, ਇਹ ਬਾਈ 5-7 ਹੋਣਗੇ ਮੰਡੀ 'ਚ ਬਸ।
ਠੀਕ ਹੈ ਜੀ। ਲਓ ਵੀ 5-7 ਹੋਣਗੇ ਤੇ ਸੀਜ਼ਨ 'ਚ ਤਾਂ ਮੈਨੂੰ ਇੱਕ 90 ਹੁੰਦਾ ਹਨਾ।
ਹਾਂ, 2003 ਮਾਡਲ ਹੈ।
ਚਲੋ ਠੀਕ ਹੈ ਜੀ। ਤੇ ਠੀਕ ਹੈ ਜੀ।
ਬਾਡੀ ਦਾ, ਸ਼ੋਅ ਦਾ ਸਾਰਾ ਓਰੀਜਨਲ ਹੈ।
ਸਾਦੀ ਕਟਾਈ ਚ ਆ ਗਿਆ ਬਾਈ ਜੀ, ਸੈਂਟਰ ਗੇਅਰ ਆ ਗਿਆ ਨਾ ਬਾਈ ਜੀ, ਜਿਹਦਾ ਤੇਲ ਖਰਚਾ ਘੱਟ ਆ।
ਹਾਂ ਬਾਈ, ਹਾਂਜੀ ਬਾਈ। ਹਾਂ ਬਾਈ।
ਤੇ ਟਾਇਰ ਬਾਈ ਜੀ?
ਟਾਇਰ ਬਾਈ 35 ਤੋਂ 40 ਪੈਸੇ ਇਹਦੇ।
ਠੀਕ ਹੈ। ਲਓ ਵੀ 35 ਤੋਂ 40 ਪੈਸੇ ਟਾਇਰ ਨੇਗੇ। ਮਗਰਾਟ ਮਗਰੂਟ ਨਾਲ ਦੀ ਨੇ ਬਈ ਇਹਦੇ?
ਸਭ ਨਾਲ ਦੇ ਆ ਬਾਈ ਜਮਾਂ।
ਠੀਕ ਹੈ ਜੀ। ਇੰਜਨ ਗੇਅਰ ਕਿਵੇਂ ਆ ਬਾਈ?
ਇੰਜਨ ਗੇਅਰ ਬਾਈ ਤਸੱਲੀ ਆ, ਬੰਦਾ ਵਾਹ ਕੇ ਲਿਜਾ ਸਕਦਾ।
ਠੀਕ ਹੈ। ਲਓ ਵੀ ਤਸੱਲੀ ਦਾ ਵਾਹ ਕੇ ਲਿਜਾ ਸਕਦਾ ਹੈਗਾ। ਬਾਈ ਕਹਿੰਦਾ ਇੰਜਨ ਗੇਅਰ ਦੀ 100% ਗਾਰੰਟੀ ਹੈਗੀ। ਠੀਕ ਹੈ ਬਾਈ ਜੀ। ਤੇ 6 ਚੀਰੀ ਚ ਆ ਗਿਆ ਨਾ ਬਾਈ?
ਹਾਂ, 6 ਚੀਰੀ ਚ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਜੀ?
1,65,000 ਰੁਪਿਆ।
ਠੀਕ ਹੈ ਜੀ, ਇਹ ਵੀ ਡੇਢ ਦਾ ਕਰੀਏ?
ਕਹਿ ਦਿਓ।
ਠੀਕ ਹੈ, ਲੈ ਵੀ ਇਹ ਵੀ ਡੇਢ ਦਾ ਲੈ ਜਾਓ। ਠੀਕ ਹੈ ਬਾਈ ਜੀ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ, ਛੋਟੇ ਜ਼ਿਮੀਂਦਾਰ ਲਈ ਪੂਰਾ ਬੈਸਟ ਟਰੈਕਟਰ ਹੈ, ਟਰੈਲੀ ਟਰੂਲੀ ਨੂੰ ਤਾਂ ਪੂਰੇ ਵਧੀਆ ਹੈਗਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 45 ਦਾ, ਪਹਿਲਾਂ 60 ਦਾ ਹੈਗਾ ਜੀ, ਇਹ ਹੈਗਾ ਬਾਈ ਜੀ 45 ਦਾ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ। ਤੇ ਰੰਗ ਪੇਂਟ ਬਾਈ?
ਰੰਗ ਪੇਂਟ ਦਾ ਬਾਈ ਓਰੀਜਨਲ ਹੈ।
ਠੀਕ ਹੈ ਜੀ, ਤੇ ਟਾਇਰ ਬਾਈ ਜੀ?
ਟਾਇਰ ਅਗਲੇ 80 ਪੈਸੇ ਆ ਬਾਈ, ਪਿਛਲੇ 35 40 ਪੈਸੇ ਆ।
ਠੀਕ ਹੈ ਜੀ, ਲੈ ਵੀ ਹੈਗੇ ਆ ਬੈਕ ਟਾਇਰ ਜੇ ਕਰਕੇ ਚੱਲੀਏ, ਅੱਧੇ ਕੁ ਟਾਇਰ ਹੈਗੇ ਹੈਗੇ, ਮੂਰਲੇ ਪਏ ਨੇਗੇ 80 ਕੁ ਪੈਸੇ। ਸਾਦੀ ਕਟਾਈ ਆ। ਇੰਜਨ ਗੇਅਰ ਕਿਵੇਂ ਬਾਈ?
ਇੰਜਨ ਗੇਅਰ ਬਾਈ ਪੂਰਾ ਓਕੇ ਹੈ ਜਮਾ।
ਓਕੇ ਪੂਰਾ? ਠੀਕ ਹੈ ਜੀ।
ਪੂਰਾ ਓਕੇ ਬਾਈ।
ਬਾਕੀ ਬਈ ਜਿਵੇਂ ਦੀਪ ਬਾਈ ਨੇ ਆਖਿਆ ਵੀ ਪੂਰਾ ਓਕੇ ਹੈਗਾ, ਠੀਕ ਹੈ।
ਬੰਦਾ ਬਾਹ ਕੇ ਤਸੱਲੀ ਨਾਲ ਲਿਆ ਸਕਦਾ ਬਾਈ ਕੋਈ ਵੀ।
ਵੀਡੀਓ ਤੇ ਕਿੰਨੇ ਟਰੈਕਟਰ ਵੇਚਤੇ?
ਵੀਡੀਓ ਪਿਛਲੀ ਵਾਰੀ ਬਾਈ 5 ਵੇਚ ਗਏ।
ਠੀਕ ਹੈ ਜੀ, ਪੱਕਾ?
ਪੱਕਾ, ਇਹ ਸਾਰੇ ਨਵੇਂ ਹੈ।
ਲੈ ਵੀ ਆਹ ਵੀਰ ਨੇ ਨਾ ਪੰਜ ਟਰੈਕਟਰ ਵੇਚਤੇ ਵੀਡੀਓ ਤੇ, ਠੀਕ ਹੈ ਬਾਈ ਜੀ।
ਜਿਹੜੇ ਪਿਛਲੇ ਟਰੈਕਟਰ ਸੀ ਆਪਣੇ ਕੋਲ ਕੋਈ ਟਰੈਕਟਰ, ਸਾਰੇ ਨਵੇਂ ਆਉਣੇ ਆ।
ਸਾਰੇ ਨਵੇਂ ਆ ਗਏ।
ਹਾਂ, ਪਿਛਲੀ ਵੀਡੀਓ ਦੇਖ ਸਕਦੇ ਆ।
ਠੀਕ ਹੈ ਬਾਈ ਜੀ, ਜਾਇਜ਼ ਰੇਟ ਵਾਲੇ ਹੁੰਦੇ ਨੇ ਆਪਣੇ ਕੋਲ।
ਹਾਂ, ਜਾਇਜ਼ ਰੇਟਾਂ ਵਾਲੇ।
ਠੀਕ ਹੈ ਜੀ, ਮੈਨੂੰ ਲੱਗਦਾ ਮੌਕੇ ਤੇ ਘੱਟ ਵੱਧ ਕਰ ਲੈਣਾ।
ਜਿਹੜੀ ਗੱਲ ਬਾਈ ਆਪਾਂ ਤੁਹਾਨੂੰ ਫੋਨ ਤੇ ਕਹੀ, ਉਹੀ ਗੱਲ ਪੂਰੀ ਨਿਬੜੂਗੀ।
ਠੀਕ ਹੈ।
ਵੀ ਐ ਨਹੀਂ ਦੱਸ ਕੇ ਕੁਛ ਤੇ ਨਿਬੜੇ ਕੁਛ। ਹੈਂ, ਜਿਹੜੀ ਹੁਣ ਜਿਹੜੇ ਤੇ ਭਫਾਰ ਉਹ ਤੇ ਭਫਾਰ ਹੀ, ਜਿਹੜਾ ਓਰੀਜਨਲ ਉਹ ਓਰੀਜਨਲ ਹੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਤੇ ਇਹ 2002 ਮਾਡਲ ਆ ਬਾਈ ਜੀ, ਡਬਲ ਕਲੱਚ ਹੈ ਕਿ ਸਿੰਗਲ ਜੀ ਬਾਈ?
ਇਹ ਸਿੰਗਲ ਆ ਬਾਈ।
ਸਿੰਗਲ ਕਲੱਚ ਆ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਬਾਈ 1,62,000 ਰੁਪਇਆ।
ਠੀਕ ਹੈ ਜੀ, ਇਹ ਕਿੰਨੇ ਦਾ ਬਾਈ ਜੀ?
55,000 ਦਾ ਦੇ ਦਾਂ ਯਾਰ।
ਠੀਕ ਹੈ ਜੀ, ਇਹਨੇ ਪਹਿਲੀ 55 ਕਿਹਾ ਵੀ ਇਹ ਘਟਾਊਗਾ।
ਹੋਰ ਤਾਂ ਬਾਈ ਹੋਰ ਕਹਿੰਦਾ ਪੰਜ ਮੇਰੇ ਖਾਤਰ ਛੱਡੋ।
48 ਦਾ, 48 ਦਾ ਲੈ ਜਾਓ ਬਾਈ।
ਦੇ ਦੇ ਬਾਈ, ਚਲੋ ਬਾਈ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਇਹ ਆ ਗਿਆ ਬਾਈ ਜੀ 35 ਦਾ।
ਹਾਂ।
ਲੈ ਵੀ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਬਾਈ ਜੀ, ਸੈਂਟਰ ਗੇਅਰ ਆ, ਡਾਊਨ ਮਾਡਲ ਹੈਗਾ, ਸਾਦੀ ਕਟਾਈ ਚ ਆ, 14 ਦੇ ਟਾਇਰਾਂ ਚ ਆ ਨਾ ਬਾਈ ਜੀ?
ਹਾਂ ਬਾਈ, BKD ਦੇ ਟਾਇਰ ਆ ਬਾਈ 60 65 ਪੈਸੇ।
ਠੀਕ ਹੈ ਜੀ, ਲਓ ਵਧੀਆ ਟਾਇਰ ਨੇ ਨਾ।
ਹਾਂ।
ਠੀਕ ਆ ਬਾਈ ਜੀ, ਤੇ ਫਰੰਟ ਟਾਇਰ ਬਾਈ ਜੀ?
ਫਰੰਟ ਹੋਣਗੇ ਬਾਈ 60 ਪੈਸੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਾਈ ਬਾਹਲਾ ਨਜਾਇਜ਼ ਨਵਾਂ ਹੈ।
ਪੂਰਾ ਨਇਆ ਨਵਾਂ।
ਮਾ ਫੁੱਲ ਨਵਾਂ ਹੈ ਜਮਾ।
ਠੀਕ ਆ ਬਾਈ ਜੀ, ਤੇ ਲਓ ਬਾਈ ਜੀ, ਕਦੇ ਕਦੇ ਨਾ ਬਾਈ ਕੋਲੇ ਜੇ ਫੋਨ ਲੱਗ ਗਿਆ ਜੇ ਕਈ ਵੀਰ ਨਾ ਟਰੈਕਟਰ ਘਰੇ ਕੱਟ ਜਾਣਾ ਤੇ ਘਰ ਵਾਲਾ ਟਰੈਕਟਰ ਚੁਕਾ ਦੇਣਾ।
ਚਲਾਈ ਚਲੂਈ ਦਾ ਬਹੁਤ ਸਾਫ ਟਰੈਕਟਰ ਹੈ। ਹੈ ਹਾਂ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ ਬਾਈ ਜੀ, 2004 ਮਾਡਲ ਆ। ਤੇ ਇਹਦੀ ਗੱਲਬਾਤ ਕਰੀ ਰੇਟ ਦੀ ਬਾਈ ਜੀ?
ਬਾਈ ਰੇਟ ਇਹਦਾ 1,70,000 ਰੁਪਏ।
ਠੀਕ ਆ ਜੀ, ਇਹਦਾ ਜੈਸੇ ਨੂੰ ਆਪ ਹੀ ਕਰ ਲਓ ਜੀ।
ਹਾਂ, 55 ਦੇ ਦਾਂ ਜੈਸ ਨੂੰ ਇਹ।
ਠੀਕ ਹੈ ਜੀ, ਲੈ ਵੀ 15-15,000 ਰੁਪਏ ਛੂਟ ਹੈਗੀ ਆ, ਜੇ ਵੀਡੀਓ ਦੇਖ ਕੇ ਆਉਂਗੇ ਮਾਨਤਾਨ ਬਾਈ ਪੂਰਾ ਹੋ ਜਾਊ, ਪਿੰਡ ਰਾਪੁਰਾ ਬਾਈ ਦਾ।
ਹਾਂ ਹਾਂ ਬਾਈ।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 265 ਸਰਪੰਚ ਮਾਡਲ ਚ ਆ ਗਿਆ ਬਾਈ ਜੀ।
ਹਾਂਜੀ ਬਾਈ।
ਤੇ ਇਹ ਮਾਡਲ ਹੈਗਾ ਬਾਈ ਜੀ?
2003 ਮਾਡਲ ਆ ਬਾਈ।
ਠੀਕ ਹੈ ਜੀ।
50% ਟਾਇਰ ਆ ਬਾਈ, ਰੰਗ ਰੂਪ ਦਾ ਸਾਰਾ ਓਰੀਜਨਲ ਹੈ।
ਠੀਕ ਠੀਕ ਆ ਬਾਈ ਜੀ, ਰੰਗ ਰੂਪ ਦਾ ਬਾਈ ਕਹਿੰਦਾ ਓਰੀਜਨਲ ਵਾਲਾ ਸਾਰਾ। ਤੇ ਬਾਕੀ ਠੀਕ ਆ ਬਾਈ ਜੀ, ਪਾਵਰ ਵਾਂਗੂ ਚੱਲਦਾ ਨਾ ਇਹ?
ਚਾਲ ਚਲਾਵੇ ਦਾ ਵੀ ਇੱਕ ਨੰਬਰ ਟਰੈਕਟਰ ਹੈ ਜਮਾ। ਪੂਰਾ ਜਮਾ ਬਾਈ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ?
ਹੈ। ਡਿਮਾਂਡ ਬਾਈ 1,78,000 ਰੁਪਏ।
ਠੀਕ ਆ ਜੀ, 1,78,000 ਰੁਪਿਆ।
70,000 ਰੁਪਏ।
ਚਲੋ ਬਾਈ, ਜਿਹੜਾ ਅਗਲਾ ਟਰੈਕਟਰ ਦਿਖਾਵਾਂਗੇ ਤੁਹਾਨੂੰ, ਇਹ ਲੱਖ ਤੋਂ ਥੱਲੇ ਦਵਾਵਾਂਗੇ ਆਪਾਂ। ਦੱਸੋ ਬਾਈ ਜੀ ਇਹਦੇ ਬਾਰੇ, ਇਹ ਕਿੰਨੇ ਮਾਡਲ ਹੈਗਾ?
ਇਹ 91 ਮਾਡਲ ਆ ਬਾਈ, ਪੰਜਾਬ ਨੰਬਰ ਆ ਬਠਿੰਡੇ ਦਾ।
ਠੀਕ ਆ ਜੀ, ਕੰਨ।
ਟਰੈਕਟਰ ਬਹੁਤ ਚੰਗਾ ਇੰਜਨ ਗੇਅਰ ਦਾ।
ਠੀਕ ਹੈ ਜੀ, ਲਓ ਵੀ ਬਠਿੰਡੇ ਦਾ ਨੰਬਰ ਆ, ਪੰਜਾਬ ਨੰਬਰ ਆ, 724।
ਬਹੁਤ ਜ਼ਿਆਦਾ ਘੱਟ ਟਰੈਕਟਰ ਮਿਲਦੇ ਨੇ, ਪਰ ਹੈਗਾ 855 ਵਰਗੇ ਹੈ ਨਾ ਬਈ ਇਹ।
ਚੰਗਾ ਬਹੁਤ ਆ ਬਾਈ ਚਲਾਈ ਦਾ।
ਠੀਕ ਆ ਬਾਈ ਜੀ। ਅੰਦਰ ਪੰਪ ਆ।
ਜਿਵੇਂ ਛੋਟੇ ਟਰੈਕਟਰ ਵੱਡੇ ਟਰੈਕਟਰ ਦੇ ਨਾਲ ਰੱਖਣਾ ਛੋਟਾ ਜ਼ਿਮੀਂਦਾਰ ਨੂੰ, ਬਹੁਤ ਚੰਗਾ ਟਰੈਕਟਰ ਹੈ।
ਠੀਕ ਹੈ ਜੀ, ਠੀਕ ਆ ਜੀ। ਤੇ ਟਾਇਰ ਬਾਈ ਜੀ?
ਟਾਇਰ ਬਾਈ ਇਹਦੇ ਹੈਗੇ 40 ਕੁ ਪੈਸੇ।
ਠੀਕ ਹੈ, ਲੈ ਵੀ 40 ਕੁ ਪੈਸੇ ਟਾਇਰ ਨੇ। ਜਿਵੇਂ ਤੁਹਾਨੂੰ ਆਖਿਆ ਜੀ ਨਾ ਬਾਈ ਜੀ, ਲੱਖ ਤੋਂ ਥੱਲੇ ਦਵਾਵਾਂਗੇ।
ਬੈਟਰੀ ਬੂਟਰੀ ਨਵੀਂ ਹੈ ਜਮਾ, ਰੈਗੂਲੇਟਰ ਸਾਰਾ ਕੰਮ ਹੋਇਆ ਟਰੈਕਟਰ ਦਾ।
ਠੀਕ ਹੈ ਜੀ, ਲੱਖ ਤੋਂ ਥੱਲੇ ਦੇ ਦੋਗੇ ਬਾਈ ਦੀਪ?
ਦੇ ਦਾਂਗੇ ਬਾਈ ਯਾਰ।
ਠੀਕ ਹੈ ਜੀ, 1,10,000 ਡਿਮਾਂਡ ਆ।
10,000 ਰੁਪਏ ਡਿਮਾਂਡ ਆ, 95,000 ਦੇ ਰਹੇ ਬਾਈ ਯਾਰ, ਜਿਹੜੇ ਤੇਰੇ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ, ਲੈ ਵੀ ਤੁਹਾਨੂੰ ਜਿਵੇਂ ਆਖਿਆ ਸੀਗਾ ਲੱਖ ਰੁਪਏ ਤੋਂ।
ਤੇ ਟਰੈਕਟਰ ਵੀ ਜਮਾ ਨਵੇਂ ਵਾਂਗੂ ਨਿਕਲੂਗਾ।
ਠੀਕ ਹੈ ਜੀ।
ਹਾਂ।
ਠੀਕ ਹੈ ਬਾਈ ਜੀ। ਤੇ ਇਹ ਤੋਂ ਬਿਨਾਂ ਮੇਨ ਲੋਕੇਸ਼ਨ ਬਾਈ?
ਊਂ ਬਾਈ ਟਰੈਕਟਰ ਤਲਵੰਡੀ ਹੁੰਦੀ ਆਪਣੇ ਨੌਰੇ ਚ ਵੈਸੇ ਇੱਥੇ ਸਾਰੇ, ਤੇ ਊਂ ਪਿੰਡ ਮੇਰਾ ਰਾਪਰ ਹੈ, ਤਲਵੰਡੀ ਤੋਂ ਮਾਨਸਾ ਰੋਡ ਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰੇ ਵੀ ਹੁੰਦੇ ਇੱਕ ਦੋ ਟਰੈਕਟਰ।
ਠੀਕ ਹੈ ਜੀ, ਮੂਸੇਵਾਲ ਤੋਂ ਥੋੜਾ 10 ਕਿਲੋਮੀਟਰ।
ਮੂਸੇ ਤੋਂ ਹੈਗਾ ਬਾਈ 7-8 ਕਿਲੋਮੀਟਰ।
ਠੀਕ ਹੈ ਬਾਈ ਜੀ।
ਹਾਂ।
ਠੀਕ ਹੈ ਬਾਈ, ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਦੀਪ ਬਾਈ।
97815 ਬਾਈ 31564।
ਠੀਕ ਹੈ ਬਾਈ।
ਹਾਂ।
ਠੀਕ ਹੈ ਬਾਈ ਦੀਪ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ।
ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਜੇ ਕਿਸੇ ਵੀਰ ਨੇ ਟਰੈਕਟਰ ਬਾਏ ਕਰਨਾ, ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ।